ਦੋਸਤੋ, ਵਿੰਟਰ ਦੇ ਵਿੱਚ ਬਾਡੀ ਦੇ ਵਿੱਚ, ਐਕਸਟਰਨਲ ਬਾਡੀ ਦੇ ਵਿੱਚ ਬਹੁਤ ਜ਼ਿਆਦਾ ਡਰਾਈਨੈਸ ਆ ਜਾਂਦੀ ਹੈ। ਉਸ ਨੂੰ ਆਪਾਂ ਕਿਵੇਂ ਠੀਕ ਕਰੀਏ? First of all, the first thing ਹੈ ਕਿ ਤੁਹਾਡੀ ਜੋ ਡਾਈਟ ਹੈ, ਡਾਈਟ ਦੇ ਵਿੱਚ ਦੇਸੀ ਘੀ ਜ਼ਰੂਰ ਹੋਣਾ ਚਾਹੀਦਾ ਹੈ। ਸੈਕੰਡ ਹੈ ਕਿ ਜਦੋਂ ਤੁਸੀਂ ਵੀ ਬਾਥ ਲੈਣਾ ਹੈ, ਉਸ ਟਾਈਮ ਤੁਸੀਂ ਹੌਟ ਵਾਟਰ ਦਾ ਬਾਥ ਨਹੀਂ ਲੈਣਾ। ਹੌਟ ਵਾਟਰ ਦੇ ਨਾਲ ਜਿਹੜੀ ਅ, ਜਿਹੜੇ ਸਾਡੇ ਪੋਰਸ ਹੁੰਦੇ ਆ, ਸਕਿਨ ਦੇ ਪੋਰਸ ਹੁੰਦੇ ਆ, ਉਹ ਬਲੌਕ ਹੋ ਜਾਂਦੇ ਆ। ਥਰਡ ਥਿੰਗ, ਮੋਇਸਚਰਾਈਜ਼ਰ ਯੂਜ਼ ਕਰੋ। ਨੈਚੁਰਲ ਜੋ ਮੋਇਸਚਰਾਈਜ਼ਰ ਹੈ, ਜੋ ਬੈਸਟ ਮੋਇਸਚਰਾਈਜ਼ਰ ਹੈ, ਉਹ ਹੈ ਕੋਕੋਨਟ ਆਇਲ। ਜਦੋਂ ਤੁਸੀਂ ਬਾਥ ਲੈ ਕੇ ਹਟ ਜਾਂਦੇ ਹੋ, ਉਸ ਟਾਈਮ ਤੁਸੀਂ ਕੋਕੋਨਟ ਆਇਲ ਨੂੰ ਪੂਰੀ ਬਾਡੀ ਤੇ ਅਪਲਾਈ ਕਰਨਾ ਹੀ ਕਰਨਾ ਹੈ। ਬਿਫੋਰ ਸਲੀਪ ਤੁਸੀਂ ਕੋਕੋਨਟ ਆਇਲ ਨੂੰ ਅੰਬਲਾਈਕਲ ਦੇ ਉੱਪਰ ਲਗਾਉਣਾ ਹੈ, ਆਪਣੇ ਪਾਮਸ ਤੇ ਤੇ ਸੋਲਸ ਤੇ ਜ਼ਰੂਰ ਅਪਲਾਈ ਕਰੋ। ਗਲਿਸਰੀਨ ਸੋਪ ਜ਼ਰੂਰ ਯੂਜ਼ ਕਰੋ। ਜ਼ਿਆਦਾ ਸਪਾਈਸੀ ਤੇ ਜ਼ਿਆਦਾ ਜੋ ਫੈਟੀ ਫੂਡ ਹੈ, ਉਸ ਨੂੰ ਅਵੋਇਡ ਕਰੋ। ਹੋਮਿਓਪੈਥੀ ਦੇ ਵਿੱਚ ਇੱਕ ਆਇੰਟਮੈਂਟ ਆਂਦੀ ਹੈ, ਗ੍ਰੇਫਾਈਟ ਆਇੰਟਮੈਂਟ। ਅਗਰ ਤੁਹਾਡੀ ਸਕਿਨ ਦੇ ਵਿੱਚ ਡਰਾਈਨੈਸ ਦੇ ਨਾਲ ਕਰੈਕਸ ਹੈ, ਤਾਂ ਤੁਸੀਂ ਗ੍ਰੇਫਾਈਟ ਆਇੰਟਮੈਂਟ ਨੂੰ ਯੂਜ਼ ਕਰਕੇ ਕਾਫੀ ਜ਼ਿਆਦਾ ਇਹਦੇ ਜਿਹੜੇ ਰਿਜ਼ਲਟਸ ਤੁਹਾਨੂੰ ਦੇਖਣ ਨੂੰ ਮਿਲੂਗੇ ਤੇ ਕਾਫੀ ਜ਼ਿਆਦਾ ਇਹ ਇਫੈਕਟਿਵ ਹੈ। ਬਟ ਕੋਸ਼ਿਸ਼ ਕਰੋ, ਜਿੰਨੇ ਨੈਚੁਰਲ ਮੋਇਸਚਰਾਈਜ਼ਰ ਯੂਜ਼ ਕਰੋਗੇ, ਉਨੀ ਤੁਹਾਡੀ ਸਕਿਨ ਹੈਲਦੀ ਰਹੇਗੀ ਤੇ ਲੌਂਗ ਲਾਸਟਿੰਗ ਰਹੇਗੀ।